ਕਿੰਨੇ ਦੀ ਕਿਹਾ? 57 ਦੀ।
57,000 ਦੀ ਮੈਂ ਵਿੱਚ ਜੀ 500 ਰੁਪਏ ਛੋਟ ਕੀਤੀ ਬਾਈ ਇਹਨਾਂ ਨੂੰ।
ਅੱਛਾ,
ਠੰਡੀ ਦੇਖੋ ਬਾਈ ਨਾਲੇ। ਆ ਲੋ ਆ ਲੋ, ਐਂ ਮੇਰੇ ਥੱਲੇ
ਬਿਲਕੁਲ ਹੀ ਬਿਲਕੁਲ।
ਆਹ ਧਾਰ ਲਊਗੀ ਮੱਝ। ਬੱਚੇ ਦਾ ਭਰਮ ਹੀ ਹੈ ਨਹੀਂ, ਛੱਡੋ ਨਾ ਛੱਡੋ, ਚਵਾਈ ਲੱਗੀ ਵੇਖੋ ਬਾਈ ਜੀ, ਵੇਖੋ ਨਾਲੇ
ਲਓ ਵੀ ਮਿੱਤਰੋ, ਇੰਨਾ ਤੁਹਾਨੂੰ ਤਸੱਲੀ ਬਖਸ਼ ਗੁਰਪ੍ਰੀਤ ਸਿੰਘ ਕੰਮ ਕਰਕੇ ਦਿਖਾਉਂਦੇ ਆ।
ਇੰਨੀ ਸੀਲ ਮੈਂ ਕੋਈ ਨਹੀਂ ਦਿੰਦਾ ਜੀ।
ਜਿੰਨੇ ਮਰਜ਼ੀ ਬੈਠੀ ਜਾਓ,
ਆਹ ਬਾਈ ਨਾਲੇ ਵੇਖੋ ਇਧਰ,
ਅੱਛਾ ਜੀ,
ਕੋਈ ਦਿੱਕਤ ਨਹੀਂ ਇਹਦੀ।
ਬਾਈ ਨੇ ਤਸੱਲੀ ਤੇ ਲਈ ਆ ਆਪਣੇ ਤੋਂ, ਵੇਖੋ ਨਾਲੇ।
ਠੀਕ ਹੈ ਜੀ, ਠੀਕ ਹੈ।
ਨਾਲੇ ਗਾਂ 6 ਸੀ, ਫਿਰ 4 ਵਿਕ ਗਏ, 2 ਰਹਿ ਗਏ,
ਕਿੰਨੇ ਨਗ ਲਿਆਂਦੇ ਸੀ? ਅੱਛਾ, 4 ਵੇਚ ਗਏ, ਉਹ ਰਹਿ ਗਏ।
2 ਰਹਿ ਗਏ। ਹਾਂਜੀ,
ਅੱਛਾ, ਫਿਰ ਇਹ ਕਿੰਨੇ ਬਾਈਟ ਵਾਲੇ ਵੇਚ ਗਏ?
ਉਹ ਬਾਈ ਅੱਜ ਲੱਖੋਂ ਥੱਲੇ ਸੀਗੇ, 80 85 70 75 ਵਾਲੀਆਂ ਵੀ ਸੀਗੀਆਂ।
ਅੱਛਾ
ਇੱਕ 72 ਦੀ ਹੋਈ ਆ, ਇੱਕ 68 ਦੀ ਹੋਈ ਆ ਮੱਝ ਮੇਰੇ ਕੋਲ, ਚੜਾ ਕੇ ਹੁਣ ਲੈ ਗਏ ਆ, ਉਹ ਬੰਦਿਆਂ ਨੇ ਲਈ ਆ, ਉਧਰ ਖੜੇ ਬੰਦੇ।
ਅੱਛਾ ਅੱਛਾ ਅੱਛਾ, ਫਿਰ ਤਾਂ ਮੰਨ ਲਓ ਵੀ ਜਾਇਜ਼ ਰੇਟ ਵਾਲੀਆਂ ਸੀ।
ਹਾਂਜੀ ਹਾਂਜੀ, ਜਾਇਜ਼ ਰੇਟ ਵਾਲੀਆਂ ਸੀ। ਹਾਂਜੀ, ਜਮਾ ਜਮਾ।
ਹਰੇਕ ਕਿਸਾਨ ਭਰਾ ਦੇ ਬਾਈਟ ਚ ਸੀ।
ਹਾਂਜੀ,
ਹਾਂ, ਹੋਰ ਵੀ ਖੜੀਆਂ ਹੋਣਗੀਆਂ ਘਰੇ ਬਾਈਟ ਵਾਲੀਆਂ
2 ਖੜੀਆਂ ਕਰੇ ਜੀ, ਬਾਕੀ ਸ਼ਾਮ ਤੱਕ ਆ ਜਾਣਗੀਆਂ, ਵਾਧੂ ਆ ਜਾਂਦੀਆਂ ਜੀ।
ਆ ਜਾਂਦੀਆਂ
ਹਾਂਜੀ, ਹਰੇਕ ਪੜਤਾ ਆ ਜਾਂਦਾ ਆਪਣੇ ਕੋਲ ਹੀ, 60,000 ਤੋਂ ਲੈ ਕੇ 2.25 1.75 ਲੱਖ ਤੱਕ ਆ ਜਾਂਦਾ ਪੜਤਾ ਜੀ। ਜਿਹੋ ਜੀ ਮਰਜ਼ੀ, ਜਿਹੋ ਜੀ ਆਖੋਗੇ ਉਹੋ ਜੀ ਮਿਲ ਜਾਂਦੀ ਹੁੰਦੀ ਹੈ ਜੀ।
ਆਪਣੇ ਕੋਲੇ ਨਗ ਰਹਿੰਦਾ। ਭਾਵੇਂ 60 ਵਾਲੀ, 80 ਵਾਲੀ, ਲੱਖ ਵਾਲੀ, ਡੂਢ ਵਾਲੀ, ਦੋ ਵਾਲੀ।
80 ਵਾਲੇ। ਹਾਂਜੀ, ਮੈਂ ਤੇ ਹੁੰਦਾ ਜੀ ਉਹ ਤਾਂ ਦੁੱਧ ਦੇ ਹਿਸਾਬ ਨਾਲ ਹੀ।
ਹਾਂ, ਦੁੱਧ ਦੇ ਹਿਸਾਬ ਨਾਲ। ਠੀਕ ਹੈ ਜੀ। ਤਾਂ ਫਿਰ ਗੁਰਪ੍ਰੀਤ ਅੱਜ ਦੋ ਹੀ ਦਿਖਾਉਣੇ ਹੋ?
ਉਹ ਵੀ ਵਿਕ ਗਈ ਬਾਈ, ਉਹ ਬਾਈ ਨਾਲ ਅੱਗੇ ਹੀ ਬੈਠੇ ਨੇ ਲਈ ਆ, ਜਮਾ ਨਿੱਕਾ ਪਾ ਤੇ ਬਾਈ ਨੇ ਆਦੇ ਮੂੰਹੋਂ ਕਹਿਣ ਲਈ ਕਿੰਨੇ ਦੇ ਲਈ ਆ,
ਅੱਛਾ ਅੱਛਾ, ਦਿਖਾ ਦਿਓ ਜੀ।
ਨਾਲੇ ਆਪਣੇ ਕੋਈ ਦੇ ਕੇ ਦਿਖਾਵੇ ਆਪਣੇ ਮੁੱਲ ਚ ਕੋਈ।
ਅੱਛਾ, ਲਓ ਵੀ ਦੋਸਤੋ, ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਵੀ ਇਹ ਮੱਝ ਹੈ ਜਿਹੜੀ ਵੀ ਸੇਲ ਹੋ ਚੁੱਕੀ ਹੈ ਨਾ।
ਹਾਂਜੀ, ਟਰੱਕ ਜਿੱਡੀ ਮੈਂ ਲੰਮੀ ਵੇਖੋ ਕਿੰਨੀ ਜੀ,
ਬਿਲਕੁਲ ਹੀ ਬਿਲਕੁਲ, ਬਹੁਤ ਸ਼ਾਨਦਾਰ ਹੈ ਵੀ, ਲੰਮੀ ਵੇਲ ਦੀ ਆ, ਬਹੁਤ ਸੋਹਣੀ।
ਕੱਟਾ ਮਗਰ ਆਈ। ਦੁੱਧ ਵੀਰੇ ਮੌਕੇ ਤੇ 10 ਕਿਲੋ ਆ, 9-10 ਕਿਲੋ ਡੱਬਿਆਂ ਵਾਲਾ।
ਤੇ ਅੱਛਾ ਅੱਛਾ
ਯਕੀਨ ਤੇ ਲੈ ਗਏ ਆ ਬੰਦੇ ਆਪਣੇ ਘਰ, ਅੱਗੇ ਵੀ ਮਾਲ ਵਾਧੂ ਲੈ ਕੇ ਗਏ ਆ, ਯਕੀਨ ਤੇ ਲੈ ਕੇ ਗਿਆ।
ਅੱਛਾ, ਉਹ ਵੀਰ ਲੈ ਕੇ ਆਏ ਆ।
ਉਹ ਬਾਈ ਜੀ ਨੇ ਲਈ ਆ, ਉਸ ਬਾਈ ਜੀ ਨੇ।
ਠੀਕ ਹੈ। ਤਾਂ ਕਿੰਨਾ ਸਮਾਂ ਹੋਇਆ ਸੂਈ ਨੂੰ?
ਸੂਈ ਨੂੰ 3 ਮਹੀਨੇ ਹੋ ਗਿਆ ਤੇ ਮਹੀਨੇ ਹੋ ਗਿਆ ਗੱਭਣ ਹੋਈ ਨੂੰ।
ਅੱਛਾ, ਗੱਬਣ ਵੀ ਆ।
ਹਾਂਜੀ, ਦੁੱਧ ਸਹੀ 9-10 ਕਿਲੋ ਡੱਬਿਆਂ ਵਾਲਾ ਵੀਰ। ਹਾਂਜੀ
ਤਾਂ ਫਿਰ ਕਿੰਨੇ ਕੁ ਦੀ ਦੇਤੀ ਗੁਰਪ੍ਰੀਤ?
ਬਾਈ ਆਇਓ ਮਾੜਾ ਜਿਹਾ, ਆ ਬਾਈ ਜੀ ਦੇ ਮੂੰਹ ਹੀ ਸੁਣ ਲਿਓ ਬਾਈ ਜੀ, ਕਿੰਨੇ ਦੀ ਵੇਚੀ ਆ ਮੱਝ, ਰੱਖਣ ਵਾਸਤੇ ਲਈ ਆ ਬਾਈ ਨੇ, ਅੱਗੇ ਆਪਾਂ ਤੋਂ ਲੈ ਕੇ ਆਂਦਾ ਮਾਲ।
ਇਹ ਬਾਈ ਵਪਾਰ ਲੈਣਾ ਜਾਂ ਕਿਸਾਨ? ਬਈ ਦਿਓ ਡਿਟੇਲ ਇਸ ਬਾਰੇ, ਕਿਵੇਂ ਆ, ਖੁਸ਼ ਹੋ?
ਇਹ ਬਾਈ ਜੀ ਆਪਾਂ ਤੇ ਤੇਜ਼ ਪੂਰੀ ਖੁਸ਼ੀ ਨਾਲ ਹੀ ਲੈਤੀ ਆ।
ਹਾਂ ਹਾਂ, ਅੱਛਾ ਜੀ,
ਚੰਗਾ ਦੁੱਧ ਹੈ ਜੀ ਤੇ ਚੰਗਾ ਵੀਰਾਂ ਦਾ ਕੰਮ ਹੈ। ਇਹਨਾਂ ਤੋਂ ਪਸ਼ੂ ਆਪਾਂ ਪਹਿਲਾਂ ਵੀ ਕਈ ਲੈਤੇ ਆ।
ਪਹਿਲਾਂ ਵੀ ਲਏ ਆ।
ਹਾਂਜੀ ਹਾਂਜੀ, ਜਿੰਨਾ ਬੰਦੇ ਕਹਿ ਦਿੰਦੇ ਆ ਕਦੇ ਝੂਠ ਨਹੀਂ ਨਿਕਲਿਆ, ਓਨਾ ਹੀ ਸੱਚ ਨਿਕਲਦਾ ਹੈਗਾ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ। ਅੱਜ ਫਿਰ ਕਿੰਨੇ ਦੀ ਲਈ ਆ ਜੀ ਮੱਝ?
ਅੱਜ ਇਹ 57 ਦੀ ਲਈ ਹੈ ਜੀ ਆਪਾਂ।
57,000 ਦੀ।
ਹਾਂਜੀ,
57,000 ਦੀ ਮੈਂ 9-10 ਕਿਲੋ ਦੁੱਧ ਡੱਬਿਆਂ ਵਾਲਾ, 3 ਮਹੀਨੇ ਦੀ ਸੂਈ ਆ ਤੇ ਮਹੀਨੇ ਦੀ ਗੱਭਣ ਆ, ਗਰੰਟੀ ਵਾਲਾ।
ਮਗਰ ਬੱਚਾ ਜੀ, ਮਹੀਨੇ ਦੀ ਗੱਭਣ ਵੀ ਹੈ।
ਟੁੱਟ ਵਧੀਆ ਕੀਤਾ ਮੈਨੇ, ਤੋਰਿਓ ਮਾੜੀ ਜੀ, ਆਪ ਹੀ ਤੋੜ ਦੋ ਤੁਸੀਂ।
ਅੱਛਾ ਜੀ, ਬਿਲਕੁਲ ਜੀ ਬਿਲਕੁਲ। ਬਾਕੀ ਬਈ ਜਿੰਨੇ ਵੀ ਆਪਾਂ ਇਸ ਫਾਰਮ ਦੇ ਉੱਤੇ ਤੁਹਾਨੂੰ ਨਗ ਦਿਖਾਉਂਦੇ ਰਹਿੰਦੇ ਆ ਨਾ, ਇੱਕ ਤਾਂ
ਜਮਾ ਖਰੇ ਭਾਅ ਹੋਣਗੇ ਵੀਰ ਆਪਣੇ, ਜਮਾ ਖਰੇ,
ਰੇਟ ਦਾ ਬੜਾ ਫਰਕ ਰਹਿੰਦਾ,
ਬਾਹਲਾ ਫਰਕ ਵੀਰੇ, ਹੋਰਾਂ ਨਾਲੋਂ 10,000 ਡਾਊਨ ਹੀ ਆਪਣਾ ਕੰਮ ਆ।
ਡਾਊਨ ਡਾਊਨ। ਬਿਲਕੁਲ ਬਿਲਕੁਲ, ਇਹ ਤਾਂ ਆਪਾਂ ਵੀ ਨੋਟ ਕੀਤਾ ਮਿੱਤਰੋ।
ਤੇ ਵੀਰੇ ਵੇਲ ਵੇਖੋ ਕਿੱਡੀ ਮੈਂ ਦੀ।
ਇਹ ਵੈਸੇ ਗੱਡੀ ਆਉਣ ਵਾਲੀ ਹੈ ਨਾ, ਲੋਡ ਹੋ ਜੂ।
ਹਾਂਜੀ, ਪਰਚੀ ਕਟਾਈ ਹੋਈ ਆ ਜੀ,
ਤੇ ਬਾਈ ਜੀ ਨੇ ਜਿਹੜੇ ਨੇ ਲਈ ਹੈ ਜੀ, ਉਹ ਤੁਹਾਨੂੰ ਅੱਗੇ ਤੋਰ ਕੇ ਦਿਖਾਉਂਦੇ ਆ, ਪਿੱਛੇ ਇਹਦੇ ਕੱਟਾ ਹੈ। ਠੀਕ ਆ। ਤਾਂ ਇਹ ਜਿਹੜੀ ਤੁਸੀਂ ਮੱਝ ਦੇਖੀ ਜਾਂਦੇ ਦੋਸਤੋ ਸਕਰੀਨ ਦੇ ਉੱਤੇ ਗੁਰਪ੍ਰੀਤ ਕੋਲੋਂ।
ਇਹ ਪਾਸ ਹੋਈ ਆ ਜੀ, 3-4 ਕਿਲੋ ਤੋਂ ਕੱਢ ਲਿਆ ਥੱਲੋਂ।
ਅੱਛਾ, 3-4 ਕਿਲੋ ਅੱਜ।
ਹਾਂਜੀ ਹਾਂਜੀ ਹਾਂਜੀ, ਹੁਣ ਜੀ ਬਹੁਤ ਚੰਗੀ ਮੈਂ ਆਈ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਗੁਰਪ੍ਰੀਤ।
ਡਰੀ ਵਾਲੀ ਆ।
ਬਹੁਤ ਸ਼ਾਨਦਾਰ ਹੈ ਬਾਈ ਜੀ, ਬਹੁਤ ਸ਼ਾਨਦਾਰ, ਚੰਗੀ ਲੰਬੀ ਬੇਲ ਦੀ ਆ।
ਭਾਰੀ ਮੈਂ ਆਈ ਪੂਰੀ।
ਕਿੰਨੇ ਦੀ ਕਿਹਾ? 57 ਦੀ।
57,000 ਦੀ ਮੈਂ ਵਿੱਚ ਜੀ 500 ਰੁਪਏ ਛੋਟ ਕੀਤੀ ਬਾਈ ਇਹਨਾਂ ਨੂੰ।
ਅੱਛਾ,
ਠੰਡੀ ਦੇਖੋ ਬਾਈ ਨਾਲੇ। ਆ ਲੋ ਆ ਲੋ, ਐਂ ਮੇਰੇ ਥੱਲੇ ਆਹ ਧਾਰ ਲਊਗੀ ਮੱਝ।
ਬਿਲਕੁਲ ਹੀ ਬਿਲਕੁਲ।
ਬੱਚੇ ਦਾ ਭਰਮ ਹੀ ਹੈ ਨਹੀਂ, ਛੱਡੋ ਨਾ ਛੱਡੋ, ਚਵਾਈ ਲੱਗੀ ਵੇਖੋ ਬਾਈ ਜੀ, ਵੇਖੋ ਨਾਲੇ
ਲਓ ਵੀ ਮਿੱਤਰੋ, ਇੰਨਾ ਤੁਹਾਨੂੰ ਤਸੱਲੀ ਬਖਸ਼ ਗੁਰਪ੍ਰੀਤ ਸਿੰਘ ਕੰਮ ਕਰਕੇ ਦਿਖਾਉਂਦੇ ਆ।
ਇੰਨੀ ਸੀਲ ਮੈਂ ਕੋਈ ਨਹੀਂ ਦਿੰਦਾ ਜੀ।
ਜਿੰਨੇ ਮਰਜ਼ੀ ਬੈਠੀ ਜਾਓ,
ਆਹ ਬਾਈ ਨਾਲੇ ਵੇਖੋ ਇਧਰ,
ਅੱਛਾ ਜੀ,
ਕੋਈ ਦਿੱਕਤ ਨਹੀਂ ਇਹਦੀ।
ਬਾਈ ਨੇ ਤਸੱਲੀ ਤੇ ਲਈ ਆਪਣੇ ਤੋਂ, ਵੇਖੋ ਨਾਲੇ ਨਾਲੇ ਗਾਂ ਵਾਂਗੂ ਸੀਲ ਆ।
ਠੀਕ ਹੈ ਜੀ, ਠੀਕ ਹੈ। ਮੈਨੂੰ ਐਂ ਲੱਗਦਾ ਡੱਬ ਵਾਲੀ ਚੋਂ ਸੀਗਲੀ ਇਹ ਵਾਲੀ ਲੱਗੀ।
ਕੱਲ ਸੂਈ ਆ ਜੀ ਆਹ ਵੀ ਬਹੁਤ ਠੰਡੀ ਮਿੱਠੀ ਆ ਜੀ।
ਅੱਛਾ ਜੀ, ਇਹ ਬਈ
ਇਹ ਕੱਲ ਸੂਈ ਆ ਜੀ, ਪਹਿਲਾਂ ਕੱਟੀ ਆ, ਮੂੰਹੋਂ ਚਾਰ ਦੰਦ ਦੀ।
ਮੂੰਹੋਂ ਚਾਰ ਦੰਦ ਆ, ਕੱਲ ਹੀ ਸੂਈ ਆ।
ਹਾਂਜੀ, ਕੱਲ ਹੀ ਸੂਈ ਆ ਜੀ ਇਹ, ਕੱਟਾ ਜੀ।
ਅੱਛਾ, ਪਿੱਛੇ ਕੱਟੀ ਆ, ਕੱਟਾ। ਠੀਕ ਹੈ ਜੀ, ਠੀਕ ਆ। ਦਿਖਾਓ ਫਿਰ ਗੁਰਪ੍ਰੀਤ ਤੋਰ ਕੇ, ਫਿਰ ਆਪਾਂ ਪੁੱਛਦੇ ਆ ਮਿੱਤਰੋ ਵੀ ਸਾਰਾ ਕਿੰਨਾ ਰੇਟ ਆ।
ਥਣ ਲੇਵਾ ਵੇਖੋ ਜੀ ਕਿੰਨਾ ਸਾਫ਼ ਲੱਗਿਆ ਜੀ ਝੋਟੀ ਨੂੰ।
ਠੀਕ ਹੈ ਜੀ, ਕਿੰਨਾ ਕੁ ਰੇਟ ਆ, ਕਿੰਨਾ ਦੁੱਧ ਆ ਤੇ ਬਈ ਕਿੰਨੇ ਕੁ ਦੀ ਦੇਣੀ ਆ ਲਾਸਟ। ਵੀਡੀਓ ਤੇ ਬਣੇ ਰਹੋ। ਤਾਂ ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ Page ਤੇ ਦੇਖਣਾ ਤਾਂ Page ਨੂੰ ਫੋਲੋ ਕਰ ਲਿਓ ਦੋਸਤੋ। ਜੇਕਰ ਚੈਨਲ ਤੇ YouTube ਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖ ਸਕਦੇ ਹੋ ਬਹੁਤ ਸ਼ਾਨਦਾਰ ਹੈ ਜੀ। ਹੁਣ ਆਪਾਂ ਇਹਦਾ ਰੇਟ ਪੁੱਛਦੇ ਹਾਂ ਗੁਰਪ੍ਰੀਤ ਕੋਲੋਂ। ਆ ਜਾਂਦਾ ਜੀ ਇੱਕ ਵਾਰ। ਵਾਹ ਜੀ ਵਾਹ, ਸ਼ਾਨਦਾਰ ਹੀ ਨਗੀਨੇ ਹੁੰਦੇ ਗੁਰਪ੍ਰੀਤ ਕੋਲੇ ਹਮੇਸ਼ਾ, ਤੇ ਅੱਜ ਵੀ ਬਈ ਸ਼ਾਨਦਾਰ ਹੈ। ਆ ਜਾਓ ਬਈ ਗੁਰਪ੍ਰੀਤ।
ਹਾਂਜੀ, ਸੂਆ ਪਹਿਲਾਂ ਹੀ।
ਅੱਛਾ ਜੀ,
ਦੁੱਧ ਮੇਰੇ ਹਿਸਾਬ ਨਾਲ 14 ਕਿਲੋ 15 ਕਿਲੋ ਪਾ ਦੂਗੀ, ਜਿਹੜੇ ਹਿਸਾਬ ਥਣ ਲੱਗਿਆ ਇਹਨੂੰ, ਥਣ ਲੇਵਾ।
ਅੱਛਾ,
ਬਾਡੀ weight ਬਹੁਤ ਵੱਡਾ ਜੀ ਕੱਟੀ ਦਾ, ਪਿੱਠ ਪੂੜੇ ਚੱਕੇ ਨਹੀਂ ਵੀਰੇ, ਪੂੜੇ ਵੇਖੋ ਜੀ, ਕੱਲ ਦੀ ਸੂਈ ਟੋਏ ਆ ਜੇ, ਚੱਕੇ ਨਹੀਂ ਜੀ।
ਅੱਛਾ, ਚੱਕੇ ਨਹੀਂ ਅਜੇ।
ਹਾਂਜੀ, ਚੰਗਾ ਸੋਹਣੇ ਪਸ਼ੂ ਆ ਜੀ, ਥਣ ਲੇਵਾ ਬਹੁਤ ਸੋਹਣਾ ਲੱਗਿਆ ਜੀ।
ਠੀਕ ਆ। ਠੀਕ ਆ।
ਗਾਂ 2 ਰੁਪਏ ਗਾਂ ਵਧਾਉਣ ਵਾਲਾ ਅਗਲੇ ਸੂਈ ਆਣ ਕੇ ਖੁੱਲਾ ਵਿਕਣ ਵਾਲਾ ਜੀ। ਕੱਦ ਕਾਠ ਵਾਲੀ ਕੱਟੀ ਆ, ਨਸਲ ਵਾਲੀ ਕੱਟੀ ਆ, ਨਿੱਕਾ ਸਿੰਗ ਆ ਜੀ।
ਠੀਕ ਆ। ਫਿਰ ਕੀ ਰੇਟ ਦੇ ਵਿੱਚ ਦੇਣੀ ਆ? ਹਾਂ,
ਮੁੱਲ ਤਾਂ 1.35 ਕਰਦੇ ਆ ਜੀ, ਦੇ ਦਾਂਗੇ 1.30 ਦੀ ਦੇ ਦਾਂਗੇ, ਮਾਂ ਤਾਂ ਕਰ ਦਾਂਗੇ 30 ਚ ਜੀ।
ਇੱਕ ਤੀਹ ਚੋਂ ਮਾਨਦਾਨ ਕਰ ਦਾਂ।
28 ਦੀ ਕੱਟੀ ਦੇ ਦਾਂਗੇ ਆਪਾਂ, 1,28,000 ਦੀ ਕੱਟਾ।
ਠੀਕ ਹੈ, ਪਿੱਛੇ ਕੱਟਾ ਹੈ ਨਾ।
ਹਾਂਜੀ, ਬਹੁਤ ਵੱਡੀ ਕੱਟੀ ਆ ਜੀ, ਕੱਦ ਕਾਠ ਪੱਖੋਂ ਜੀ, ਮੂੰਹੋਂ ਚੌਗੀ ਹੈ ਜੀ ਅਜੇ।
ਓਕੇ ਓਕੇ।
ਥਣ ਲੇਵਾ ਬਹੁਤ ਸੋਹਣਾ ਲੱਗਿਆ ਜੀ।
ਠੀਕ ਹੈ ਗੁਰਪ੍ਰੀਤ। ਲਓ ਵੀ ਦੋਸਤੋ, ਦੇਖ ਸਕਦੇ ਹੋ। ਓਕੇ ਗੁਰਪ੍ਰੀਤ, ਫੋਨ ਨੰਬਰ ਬੋਲ ਦੇ ਆਪਣਾ।
93069 28064।
ਹਾਂਜੀ, ਓਕੇ ਜੀ, ਓਕੇ। ਲਓ ਜੀ ਦੋਸਤੋ, ਅੱਗੇ ਆਪਾਂ ਤੁਹਾਨੂੰ ਤੀਜਾ ਨਗੀਨਾ ਦਿਖਾਉਣੇ ਆ। ਡੱਬਵਾਲੀ ਪਸ਼ੂ ਮੰਡੀ ਤੇ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਜੀ। ਤਾਂ ਫਿਰ ਆਪਾਂ ਸਾਰੀ ਮਾਲਕਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨਵੇਂ ਸੂਏ ਆ ਤੇ ਕਿੰਨਾ ਕੁ ਥੱਲੇ ਦੁੱਧ ਆ ਜੀ, ਇਹਦੇ ਕੀ ਬੱਚਾ ਪਿੱਛੇ। ਤਾਂ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਮੱਝ ਆ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ, ਸ਼ਾਨਦਾਰ ਨਗੀਨਾ ਜੀ। ਹਾਈਟ ਵਗੈਰਾ, ਥਣਾਂ ਦਾ ਆਕਾਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਲਿਆਓ ਜੀ। ਲਓ ਵੀ ਦੋਸਤੋ, ਆਪਾਂ ਤੁਹਾਨੂੰ ਕੋਲੇ ਇਧਰੋਂ ਧੁੱਪ ਪੈਂਦੀ ਹੈ ਥੋੜੀ ਜੀ। ਲਓ ਵੀ ਵੇਖੋ ਵੀ ਮਿੱਤਰੋ, ਬਹੁਤ ਸ਼ਾਨਦਾਰ ਆ ਜੀ ਮੱਝ। ਓ ਹੋ ਹੋ, ਜਿਵੇਂ ਸਿਆਣੇ ਕਹਿੰਦੇ ਜੀ ਦੋਸਤੋ, ਮੱਖੀ ਤਿਲਕਦੀ ਹੈ ਵੀ ਮੱਖੀ ਤਿਲਕਦੀ ਹੈ ਮੱਝ ਦੇ ਉੱਤੋਂ। ਤਾਂ ਆ ਜਾਣ ਦਿਓ ਬਾਈ ਜੀ ਤੋਂ ਆਪਾਂ ਸਾਰੀ ਡਿਟੇਲ ਲੈਣੀ ਆ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ ਤੇ ਕਿੰਨੇ ਕੁ ਦੀ ਲਾਸਟ ਦੇਣੀ ਆ।
ਮੰਨੀ ਕਾਕੇ।
ਆਓ ਬਾਈ ਜੀ, ਆਪਣਾ ਨਾਮ, ਪਿੰਡ ਦਾ ਨਾਮ?
ਹਾਂਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਹੈ? ਪਿੰਡ ਦਾ ਨਾਮ ਚਕੇਰੀਆਂ ਜੀ, ਕਾਲਾ ਵਾਲੀ ਮੰਡੀ, ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ।
ਹਾਂਜੀ।
ਠੀਕ ਹੈ ਜੀ, ਥੋੜ੍ਹਾ ਜਿਹਾ ਉੱਚੀ ਬੋਲਿਓ ਜੀ।
ਅੱਛਾ ਜੀ।
ਹਾਂਜੀ, ਤੇ ਬਾਈ ਜੀ ਦਿਓ ਡਿਟੇਲ ਇਸ ਬਾਰੇ।
ਡਿਟੇਲ ਜੀ, ਇਹ ਦੂਜੇ ਸੂਏ ਮੱਝ।
ਦੂਜੇ ਸੂਏ ਆ।
ਹਾਂਜੀ।
ਅੱਛਾ, ਕਿੰਨਾ ਸਮਾਂ ਹੋਇਆ ਸੂਏ ਨੂੰ?
ਇਹ ਥੱਲੇ ਇਹ ਕੱਲ ਪਰਸੋਂ ਸੂਈ ਹੈ ਜੀ।
ਪਰਸੋਂ।
ਹਾਂਜੀ।
ਅੱਛਾ ਜੀ, ਪਿੱਛੇ ਕੀ ਬੱਚਾ ਹੈ ਫਿਰ?
ਕੱਟਾ ਜੀ, ਉਹ ਪਰੇ ਬੈਠਾ।
ਅੱਛਾ ਜੀ, ਉਧਰ ਬੈਠਾ ਕੱਟਾ ਹੈ ਪਿੱਛੇ।
ਹਾਂਜੀ ਹਾਂਜੀ, ਉਹ ਹਾਂਜੀ।
ਅੱਛਾ ਜੀ, ਠੀਕ ਹੈ ਜੀ। ਤਾਂ ਦੁੱਧ ਦੀ ਕਿੰਨਾ ਕੁ ਹੈ?
ਦੁੱਧ ਹੈਗਾ ਜੀ 12 ਕੁ ਲੀਟਰ।
12 ਲੀਟਰ।
ਹਾਂਜੀ।
ਅੱਛਾ, ਤਾਂ ਫਿਰ ਕਿਸਾਨ ਭਰਾ ਫਾਰਮ ਤੇ ਆ ਕੇ ਡੱਬੇ ਮਾਰ ਕੇ ਲੈ ਜਾਣ।
ਹਾਂ, ਲੈ ਜਾਣ।
ਵਪਾਰ ਲੈਣ ਆਏ ਆ ਕਿਸਾਨ?
ਨਹੀਂ ਜੀ, ਘਰ ਦੀ ਝੋਟੀ ਆ, ਘਰੋਂ ਝੋਟੀ।
ਘਰ ਦੀ ਆ, ਵਪਾਰੀ ਨਹੀਂ।
ਹਾਂਜੀ, ਨਹੀਂ ਵਪਾਰੀ ਨਹੀਂ।
ਲਓ ਵੀ ਮਿੱਤਰੋ, ਘਰ ਦੀ ਝੋਟੀ ਆ ਇਹ, ਕੋਈ ਵਪਾਰ ਲੈਣ ਦੇ ਵਿੱਚੋਂ ਹੈ ਨਹੀਂ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਜਾਂਦੇ ਆ। ਤਾਂ ਦੂਜੇ ਸੂਏ ਆ, ਤਾਂ ਝੋਟੀ ਬਹੁਤ ਸ਼ਾਨਦਾਰ ਹੈ।
ਹਾਂ, ਝੋਟੀ ਬਹੁਤ ਸ਼ਾਨਦਾਰ ਹੈ ਜੀ।
ਹਾਂ ਜੀ।
ਹਾਂ, ਘਰ ਦੀ ਪਾਲੀ ਹੋਈ ਝੋਟੀ ਹੈ, ਬਹੁਤ ਵਧੀਆ ਝੋਟੀ ਹੈ।
ਅੱਛਾ ਜੀ, ਤਾਂ ਫਿਰ ਕੀ ਰੇਟ ਰੱਖਿਆ ਹੋਇਆ ਜੀ?
ਹਾਂਜੀ। ਰੇਟ ਤਾਂ ਜੀ 1.80 ਦੀ ਦੇ ਦਿਆਂਗੇ।
1.80 ਦੀ।
ਹਾਂਜੀ ਹਾਂਜੀ, ਦੇਖੋ ਜੀ, ਬਹੁਤ ਵਧੀਆ।
ਥਣ ਤੁਹਾਨੂੰ ਵਗੈਰਾ ਦਿਖਾਓ ਜੀ। ਹਾਂਜੀ, ਲਓ ਜੀ ਦੋਸਤੋ, ਪੂਛ ਪਰੇ ਕਰਿਓ। ਲਓ ਜੀ ਦੋਸਤੋ, ਦੇਖ ਸਕਦੇ ਹੋ ਬਈ ਬਹੁਤ ਸ਼ਾਨਦਾਰ ਆ ਇਹ ਲੇਵੇ ਦਾ ਆਕਾਰ ਵਗੈਰਾ। ਤਾਂ ਲਓ, ਕਿੰਨਾ ਰੇਟ ਰੱਖਿਆ ਜੀ?
1.80 ਦੀ ਦੇ ਦਿਆਂਗੇ ਜੀ, ਰੇਟ ਤਾਂ 2 ਲੱਖ ਮੰਗਦੇ ਆ।
ਅੱਛਾ ਠੀਕ ਹੈ, 1.80 ਦੀ ਦੇਣੀ ਹੈ, ਬਾਕੀ ਮਾਨਤਨ ਹੋ ਜੂ, ਚੰਗਾ ਹੋ ਜੂ।
ਹਾਂਜੀ, 1.80 ਦੀ ਦੇ ਦਿਆਂਗੇ। ਹਾਂਜੀ। ਹਾਂ, ਮਾਣ ਤਾਣ ਹੋ ਜੀ। ਹਾਂਜੀ, ਚੰਗੇ ਹੋਈ।
ਅੱਛਾ ਜੀ, ਓਕੇ।
ਹਾਂਜੀ।
ਫੋਨ ਨੰਬਰ ਬੋਲ ਦਿਓ ਜੀ ਆਪਣਾ।
98177 ਜੀ, 77 98177 78714, 98177 78714।
78714।
ਹਾਂਜੀ।
ਓਕੇ ਜੀ, ਓਕੇ, ਠੀਕ ਹੈ ਜੀ। ਲਓ ਜੀ ਦੋਸਤੋ, ਅੱਗੇ ਤੁਹਾਨੂੰ ਹੋਰ ਆਪਾਂ ਇੱਕ ਨਗੀਨਾ ਤੋਰ ਕੇ ਦਿਖਾਉਂਦੇ ਆ ਮਾਲਕ। ਇਹਨਾਂ ਬਾਰੇ ਆਪਾਂ ਇਸ ਮੱਝ ਬਾਰੇ ਪੂਰੀ ਡਿਟੇਲ ਲੈਂਦੇ ਆ ਨਾ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ ਜਾਂ ਸੂਣ ਵਾਲੀ ਆ। ਤਾਂ ਤੋਰ ਕੇ ਦਿਖਾਉਂਦੇ ਇੱਕ ਵਾਰੀ ਮਾਲਕ ਜੀ। ਲਓ ਜੀ ਦੋਸਤੋ, ਦੇਖੋ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ, ਬਹੁਤ ਸ਼ਾਨਦਾਰ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਜੀ, ਵਾਹ ਜੀ ਵਾਹ। ਥਣਾਂ ਦਾ ਆਕਾਰ ਵਗੈਰਾ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਹੈ ਜੀ। ਬਾਕੀ ਹੁਣ ਆਪਾਂ ਸਾਰੀ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਰੇਟ ਰੱਖਿਆ ਹੋਇਆ, ਕਿੱਥੋਂ ਤਾਈਂ ਦੇ ਦੇਣਗੇ ਤੇ ਪਿੱਛੇ ਕੀ ਬੱਚਾ, ਕਿੰਨਾ ਸਮਾਂ ਹੋਇਆ ਸੂਈ ਨੂੰ ਤੇ ਕਿੰਨਾ ਕੁ ਦੁੱਧ ਹੈ ਜੀ। ਠੀਕ ਹੈ ਜੀ, ਤਾਂ ਇੱਕ ਵਾਰੀ ਬੰਨ ਦੇਣ ਦਿਓ, ਫਿਰ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਲਓ ਜੀ ਦੋਸਤੋ, ਦੇਖੋ, ਦੇਖ ਸਕਦੇ ਹੋ ਦੋਸਤੋ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਨਰੇਸ਼ ਕੁਮਾਰ ਜੀ, ਪਿੰਡ ਰਾਮਕੋਟ, ਜ਼ਿਲ੍ਹਾ ਫਾਜ਼ਿਲਕਾ।
ਪਿੰਡ ਰਾਮਕੋਟ, ਜ਼ਿਲ੍ਹਾ ਫਾਜ਼ਿਲਕਾ।
ਹਾਂਜੀ।
ਠੀਕ ਹੈ ਜੀ। ਤਾਂ ਜੀ ਦਿਓ ਡਿਟੇਲ ਇਸ ਬਾਰੇ।
ਇਹ ਜੀ ਦੂਜੇ ਸੂਏ ਹੈ।
ਕਿੰਨਵੇਂ ਸੂਏ ਹੈ ਜੀ ਇਹ? ਅੱਛਾ, ਕਿੰਨਾ ਸਮਾਂ ਹੋਇਆ ਸੂਈ ਨੂੰ?
ਦੂਜੇ ਸੂਈ ਨੂੰ ਤੜਕੇ ਦੀ ਸੂਈ ਹੈ ਅੱਜ।
ਅੱਜ ਹੀ ਸੁਬਾਹ ਹੀ ਸੂਈ ਆ।
ਹਾਂ, ਤੜਕੇ ਸੂਈ ਅੱਜ ਸੂਆ।
ਠੀਕ ਆ। ਪਿੱਛੇ ਕੀ ਬੱਚਾ ਜੀ?
ਕੱਟੀ ਹੈ ਪਿੱਛੇ।
ਕੱਟੀ।
ਹਾਂਜੀ।
ਅੱਛਾ ਜੀ, ਲਓ ਵੀ ਮਿੱਤਰੋ, ਕੱਟੀ ਹੈ, ਵੈਰੀ ਗੁੱਡ ਜੀ, ਬਹੁਤ ਸ਼ਾਨਦਾਰ ਹੈ ਜੀ। ਤਾਂ ਦੁੱਧ ਜੀ ਕਿੰਨਾ ਕਰਨੇ ਇਹਦਾ?
ਦੁੱਧ 10 ਤੋਂ 12 ਕਰੂਗਾ ਜੀ।
12 ਲੀਟਰ ਕਰ ਜੂ।
ਹਾਂਜੀ, ਮਜ਼ੇ ਨਾਲ ਖੁੱਲਾ ਵਧੀਆ।
ਅੱਛਾ ਜੀ, ਵਪਾਰ ਲੈਣਾ ਜਾਂ ਕਿਸਾਨ ਭਰਾ?
ਕਿਸਾਨ ਭਰਾ ਦੇ ਹੈ। ਹਾਂਜੀ, ਵਪਾਰ ਲਈ ਨਹੀਂ ਹੈ।
ਅੱਛਾ, ਵਪਾਰ ਲੈਣ ਦੀ। ਠੀਕ ਹੈ ਜੀ। ਹਾਂਜੀ ਬਈ, ਇਹਦਾ ਰੇਟ ਤੇ ਫੋਨ ਨੰਬਰ ਬੋਲ ਦਿਓ ਆਪਣਾ।
ਰੇਟ ਬਾਈ ਜੀ 1,15,000 ਰੁਪਇਆ ਰੇਟ ਹੈ।
1,15,000 ਮੰਗ ਆ,
ਹਾਂ ਹਾਂ, ਮੰਗਦੇ ਹੈਗੇ ਆ, ਲੈਣਾ ਆਪਾਂ ਲੱਖ ਦੇ, ਮੰਨ ਲਾ 1,05,000-7,000 ਦੇ ਉੱਤੇ ਥੱਲੇ ਹੋ ਜੂਗਾ। ਹਾਂਜੀ, ਹਾਂ, ਲੱਖ ਰੁਪਇਆ ਰੇਟ, 1,15,000 ਮੰਗ ਹੈਗੀ ਆ।
1.57 ਦੇ ਉੱਤੇ ਥੱਲੇ ਹੋ ਜੂ। 5-7 ਦੇ ਵਿੱਚੋਂ ਮਾਨਤਾਨ ਵੀ ਹੋ ਜੂ।
ਆਣ ਮਾਨ ਤਾਨ ਕਰ ਦਾਂਗੇ ਤੁਹਾਡੇ ਵਰਗੇ ਭਰਾਵਾਂ ਦੇ ਦੇਣ ਨਾਲ ਜ਼ਰੂਰ।
ਹੂੰ ਹੂੰ ਠੀਕ ਹੈ ਜੀ। ਤਾਂ ਫੋਨ ਨੰਬਰ ਬੋਲ ਦਿਓ।
ਮੋਬਾਈਲ ਨੰਬਰ 97797 94191।
ਓਕੇ ਜੀ, ਓਕੇ, ਠੀਕ ਹੈ। ਲਓ ਵੀ ਦੋਸਤੋ, ਅੱਗੇ ਆਪਾਂ ਤੁਹਾਨੂੰ ਹੋਰ ਦਿਖਾ ਰਹੇ ਹਾਂ ਇੱਕ, ਕਹਿ ਸਕਦੇ ਹਾਂ ਆਪਾਂ ਵੀ ਪੰਜਵਾਂ ਨਗੀਨਾ ਡੱਬਵਾਲੀ ਪਸ਼ੂ ਮੰਡੀ ਦਾ। ਤਾਂ ਬਹੁਤ ਹੀ ਸ਼ਾਨਦਾਰ ਤੁਹਾਨੂੰ ਨਗੀਨਾ ਦਿਖਾਉਣੇ ਆ ਇਹ ਮੁਰ੍ਹਾ ਨਸਲ ਦੇ ਵਿੱਚ। ਤਾਂ ਥਣਾਂ ਦਾ ਆਕਾਰ ਵਗੈਰਾ, ਹਾਈਟ ਵਗੈਰਾ ਬਹੁਤ ਸ਼ਾਨਦਾਰ ਹੈ ਜੀ ਮੱਝ ਦੀ।
ਪੰਮੇ ਉਰੇ ਤੇਰੀ ਵੀਡੀਓ ਬਣਾਈ। ਨਹੀਂ ਨਹੀਂ, ਆ ਰਿਹਾ ਬਾਈ ਬਣ ਕੇ ਆਖੇ ਲੱਗੀ
ਮਾਲਕਾਂ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ, ਰੇਟ ਵਗੈਰਾ ਪੁੱਛਾਂਗੇ, ਕਿੰਨਵਾਂ ਸੂਆ, ਕਿੰਨੇ ਕੁ ਦੀ ਦੇਣੀ ਆ, ਹਨਾ, ਕਿੰਨਾ ਕੁ ਦੁੱਧ ਆ ਥੱਲੇ।
ਆ ਪੁੱਤੀ ਦਾ ਬੋਲ ਪਿਆ ਨਹੀਂ ਉਹਨੇ ਬਣਾ ਲੈਣੀ।
ਤਾਂ ਜੀ ਲਈ ਆਉਂਦੇ ਮਾਲਕ, ਇੱਕ ਵਾਰੀ ਬੰਨ ਦੇਣ ਦਿਓ ਤੇ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਜੀ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਮੱਝ ਦਿਖਾ ਦਿੰਨੇ ਆ। ਦੇਖ ਸਕਦੇ ਹੋ ਜੀ, ਥਣਾਂ ਦਾ ਆਕਾਰ ਵਗੈਰਾ ਚੈੱਕ ਕਰ ਸਕਦੇ ਹੋ। ਲਓ ਜੀ ਦੋਸਤੋ, ਵੇਖ ਸਕਦੇ ਹੋ ਦੋਸਤੋ। ਹਾਂਜੀ ਬਈ, ਆਪਣਾ ਨਾਮ ਤੇ ਪਿੰਡ ਦਾ ਨਾਮ ਜੀ?
ਆਪਣਾ ਨਾਮ ਬਲਵੰਤ ਸਿੰਘ ਹੈ ਜੀ, ਪਿੰਡ ਦਾ ਨਾਮ ਬੋਦੀ ਵਾਲਾ ਖੜਕ ਸਿੰਘ ਹੈ ਜੀ।
ਪਿੰਡ ਜੀ? ਬੋਦੀ ਵਾਲਾ ਖੜਕ ਸਿੰਘ।
ਹਾਂਜੀ,
ਅੱਛਾ ਜੀ, ਦਿਓ ਬਈ ਡਿਟੇਲ ਇਸ ਬਾਰੇ।
ਇਹ ਤੀਸਰਾ ਬਿਆਨ ਦਾ ਸੂਗੀ।
ਤੀਸਰਾ ਵਿਆਹ ਤਾਂ ਸੂਗੀ।
ਹਾਂਜੀ, ਮੁੱਲ 1.70 ਆ ਜੀ, 1.5 ਲੱਖ ਦੀ ਸੇਲ ਕਰ ਦਿਆਂਗੇ।
ਅੱਛਾ ਜੀ। ਅੱਛਾ, 1.70 ਤੇ 1.5 ਲੱਖ ਦੀ ਦੇਣੀ ਆ।
ਹਾਂਜੀ, ਦੁੱਧ 17 ਕਿਲੋ ਦੇਊ ਜੀ।
ਦੁੱਧ ਦੀ ਕੀਮਤ ਦਾ? 17 ਕਿਲੋ।
ਹਾਂਜੀ,
ਕਿੰਨਾ ਕੁ ਸਮਾਂ ਰਹਿੰਦਾ ਸੂਣ 'ਚ ਜੀ?
ਸੂਣ ਦਾ ਇੱਕ ਸਮਾਂ ਇੱਕ ਹਫ਼ਤਾ ਲੈ ਜਾਓ ਜੀ।
ਇੱਕ ਹਫਤਾ ਪੂਰਾ।
ਹਾਂਜੀ ਹਾਂਜੀ, ਪੂਰਾ ਇੱਕ ਹਫ਼ਤਾ ਲੈ।
ਅੱਛਾ ਜੀ, ਫੇਰ ਭਰਾਂ ਦੀ ਫਾਰਮ ਤੇ ਆ ਕੇ ਕਿਸਾਨ ਭਰਾ ਡੱਬੇ ਮਾਰ ਕੇ ਲੈ ਜੇ, ਭਾਵੇਂ ਪਹਿਲਾਂ ਲੈ ਜਾਣ।
ਹਾਂਜੀ, ਦੋ ਟਾਈਮ ਚੋ ਕੇ ਲੈ ਜਾਣ ਜੀ। ਰਹਿਣ ਦੀ ਵਿਵਸਥਾ ਪੂਰੀ ਹੈ, ਪਾਣੀ ਧਾਣੀ, ਪੈਣ ਦਾ ਬਿਸਤਰ। ਦੁੱਧ 17 ਕਿਲੋ ਦੇਊ ਜੀ।
ਓਕੇ ਜੀ, ਫੋਨ ਨੰਬਰ ਬੋਲ ਦਿਓ ਜੀ ਆਪਣਾ।
97806 12074 ਜੀ,
97806।
12074।
ਓਕੇ ਜੀ, ਓਕੇ। ਲਓ ਜੀ ਦੋਸਤੋ, ਤੁਹਾਨੂੰ ਬਹੁਤ ਹੀ ਸ਼ਾਨਦਾਰ ਜੀ ਸਾਹਣ ਦਿਖਾਈ ਜਾਂਦੇ ਆ, ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ, ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸ਼ਾਨਦਾਰ ਹੈ ਜੀ। ਤਾਂ ਆਪਾਂ ਇਹ ਤੋਂ ਪੁੱਛਦੇ ਹਾਂ ਵੀ ਕਿਹੜਾ ਪਿੰਡ ਆ ਬਾਈਆਂ ਦਾ, ਕਿੱਥੋਂ ਆਇਆ, ਕਿੰਨੀ ਕੁ ਫੀਸ ਲੈਂਦੇ ਆ, ਹਨਾ। ਬੜੇ ਸ਼ੌਂਕ ਨਾਲ ਪਾਲਿਆ ਹੋਇਆ ਸਾਹਣ ਆ ਜੀ, ਤੁਸੀਂ ਦੇਖੀ ਜਾਂਦੇ ਹੋ। ਆਇਓ ਜੀ, ਬੰਦ ਇੱਕ ਮਿੰਟ, ਬੰਦ ਜੀ।
ਬੰਦੀ।
ਸ਼ੌਂਕ ਨਾਲ ਪਾਲ ਕੇ ਤੁਸੀਂ ਸਾਹਣ ਨੂੰ ਹੁਣ ਸੇਲ ਕਰਦੇ ਉਹਨੂੰ?
ਹਾਂਜੀ, ਕੀ ਕਰੀਏ, ਵੇਚਣਾ ਪੈਂਦਾ ਹੈ, ਵੇਚਣਾ ਪੈਂਦਾ ਹੈ।
ਹਾਂ ਜੀ, ਅੱਛਾ,
ਹਾਂਜੀ,
ਕਿਹੜੇ ਦਾ ਬੱਚਾ ਜੀ ਇਹ?
ਇਹ ਬਾਈ ਆਪਣੇ ਟੀਕਾ ਲੈ ਕੇ ਆਏ ਸੀ ਹਿਸਾਰ ਯੂਨੀਵਰਸਿਟੀ ਤੋਂ।
ਠੀਕ ਆ।
ਹਾਂ, ਉਹ ਡਾਕਟਰ ਹੈਗਾ ਯਾਰ ਬੇਲੀ, ਜਦੋਂ ਉਹਨੂੰ ਫੋਨ ਕਰਕੇ ਮੰਗਵਾਇਆ ਸੀਗਾ।
ਅੱਛਾ ਅੱਛਾ ਜੀ, ਤਾਂ ਕ੍ਰਾਸ ਕਰਾਉਣ ਲੱਗ ਗਏ?
ਹਾਂ,
ਅੱਛਾ ਜੀ, ਕੀ ਫੀਸ ਰੱਖੀ ਹੋਈ ਸੀ ਇਹਦੀ?
ਇਹਦੀ ਤਾਂ ਕੀ ਪਿੰਡ 'ਚ ਕਿੰਨੀ ਕੁ ਫੀਸ ਦੇ 500 ਰੁਪਏ ਸੀਗੇ।
ਅੱਛਾ, ਠੀਕ ਹੈ, ਠੀਕ ਆ। ਤਾਂ ਫਿਰ ਹੁਣ ਕੀ ਰੇਟ ਰੱਖਿਆ ਹੋਇਆ?
ਹੁਣ ਤਾਂ ਇਹਦਾ 1.5 ਲੱਖ ਰੁਪਏ ਮੰਗੇ ਸੀਗੇ,
ਡੂੜ ਲੱਗਿਆ ਕੁਛ?
1 ਲੱਖ ਰੁਪਏ ਲੱਗੇ ਸੀਗੇ।
1 ਲੱਖ ਐਸੇ ਮੰਡੀ 'ਚ?
ਹਾਂ
ਅੱਛਾ, ਫਿਰ ਲਾਸਟ ਕਿੱਥੋਂ ਤਾਈਂ ਦੇਣਾ?
ਹਾਂਜੀ,
ਲਾਸਟ ਦੇਣਾ ਕਿੱਥੋਂ ਤਾਈਂ ਆ?
ਸਵਾ ਸਵਾ ਦਾ ਦੇ ਦਿਆਂਗੇ।
ਸਵਾ ਦਾ। ਓਕੇ ਜੀ, ਓਕੇ। ਫੋਨ ਨੰਬਰ ਬੋਲ ਦਿਓ ਜੀ ਆਪਣਾ।
9416413885।
ਅੱਛਾ ਜੀ, ਓਕੇ ਜੀ, ਓਕੇ ਓਕੇ ਜੀ। ਲਓ ਜੀ ਦੋਸਤੋ, ਇਹ ਸੀ ਡੱਬਵਾਲੀ ਪਸ਼ੂ ਮੰਡੀ ਦੀ ਵੀਡੀਓ, ਜਿੱਥੇ ਕਿ ਤੁਹਾਨੂੰ ਆਪਾਂ ਘੱਟੋ ਘੱਟ ਵੀ 6-7 ਨਗੀਨੇ ਦਿਖਾਏ ਮੱਝਾਂ ਦੇ, ਮੋਹਰਾ ਨਸਲ ਦੀਆਂ ਦੇ। ਤਾਂ ਜੇਕਰ ਤੁਸੀਂ ਇਹ ਵੀਡੀਓ ਜੀ ਫੇਸਬੁੱਕ Page ਤੇ ਦੇਖੀ ਤਾਂ Page ਨੂੰ ਫੋਲੋ ਕਰ ਲਿਓ ਜੀ। ਜੇਕਰ ਤੁਸੀਂ ਦੋਸਤੋ ਇਹ YouTube channel ਤੇ ਦੇਖੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਤੇ ਬਣੇ ਰਹਿਣ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਓਕੇ ਜੀ, ਮਿਲਦੇ ਆਪਾਂ ਹੋਰ ਨਵੀਂ ਮੰਡੀ ਦੇ ਵਿੱਚ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਤਦ ਤੱਕ।